ਜੇ ਤੇ ਆਪਣੀ ਸੁਰਤ ਨੂੰ ਇੱਥੇ ਆਇਆ ਤੇ ਸਾਡਾ ਗਾਇਆ ਸਫਲਾ ਹੈ, ਸਫਲਾ ਹੈ। ਜੇ ਸੁਰਤ ਨਾ ਜੋੜੀ, ਬੇਸ਼ੱਕ ਇੱਥੇ 3 ਘੰਟੇ ਬਹਿ ਜੀ, ਗੁਰੂ ਨਾਲ ਬਣ ਆਵੇ। ਉਹ ਸ਼ਬਦ ਹਨ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਕੇਵਲ ਫਤਿਹ ਨਹੀਂ ਅਰਜ਼ ਕਰਨ ਲੱਗਾ, ਅੱਜ ਦੇ ਮੁਬਾਰਕ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਲੜੀ ਜਨਮ ਤੋਂ ਤੇ ਨਹੀਂ ਸਟਾਰਟ ਕਰ ਸਕਦਾ। ਆਓ ਇੱਕ ਵਾਰੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ, ਜੇ ਬਾਤ ਪਾਵਾਂ ਦਸਵੇਂ ਦਾਤਾਰ ਦੀ, ਗੁਰੂ ਨਾਨਕ ਤੇ ਦਸਵੇਂ ਪਾਤਸ਼ਾਹ।
ਹੱਥ ਜੋੜ ਕੇ ਆਖੀਂ ਸਾਡੇ ਕਾਜ ਸਵਾਰ ਦਿਓ।
ਗਲ ਨਾਲ ਲਾ ਕੇ ਪੁੱਤ ਗੋਪਾਲੇ ਨੂੰ, ਕਰੀਂ ਬੇਨਤੀ ਮੇਰੇ ਵੱਲੋਂ ਕਲਗੀਆਂ ਵਾਲੇ ਨੂੰ, ਕਰੀਂ ਬੇਨਤੀ ਮੇਰੇ ਵੱਲੋਂ ਕਲਗੀਆਂ ਵਾਲੇ ਨੂੰ।
ਆ ਦਬੇ ਹੋਏ ਦਿਲ ਸਾਡੇ, ਦਬੇ ਹੋਏ ਦਿਲ ਸਾਡੇ ਕਰਕੇ ਮੇਰਾ ਠਾਰ ਦਿਓ। ਹੱਥ ਜੋੜ ਕੇ ਆਖੀਂ ਸਾਡੇ ਕਾਜ ਸਵਾਰ ਦਿਓ। ਹੱਥ ਜੋੜ ਕੇ ਆਖੀਂ ਸਾਡੇ ਕਾਜ ਸਵਾਰ ਦਿਓ।
ਟੁੱਟੇ ਚੰਦਾਂ ਨਾਲ ਕਦੇ ਚਕੋਰਾਂ ਜੀ, ਸਾਉਣ ਘੱਟਾ ਨਾਲ ਸਾਣ ਬਣੀ ਰੇ ਨੱਚਦੇ ਮੋਰਾਂ ਜੀ, ਸਾਉਣ ਘੱਟਾ ਨਾਲ ਸਾਣ ਬਣੀ ਰਹੇ।
ਪਤਝੜ ਮੁੜ ਨਾ ਆਵੇ, ਪਤਝੜ ਮੁੜ ਨਾ ਆਵੇ, ਸਦਾ ਬਸੰਤ ਬਹਾਰ ਦਿਓ। ਹੱਥ ਜੋੜ ਕੇ ਆਖੀਂ ਸਾਡੇ ਕਾਜ ਸਵਾਰ ਦਿਓ। ਹੱਥ ਜੋੜ ਕੇ ਆਖੀਂ ਸਾਡੇ ਕਾਜ ਸਵਾਰ ਦਿਓ।
ਆਨੇ ਛੇਤੀ ਚਾਹੁੰਦੇ ਅਸੀਂ ਵੇਖਣੇ ਅੱਖਾਂ ਦੇ ਨਾਲ ਜੀ।
ਸਾਡੀ ਝੋਲੀ ਵਿੱਚ ਪਾ ਦੇ ਖੁਸ਼ੀਆਂ ਗੋਪਾਲ ਜੀ।
ਸਾਡੀ ਝੋਲੀ ਵਿੱਚ ਪਾ ਦੇ ਖੁਸ਼ੀਆਂ ਗੋਪਾਲ ਜੀ।
ਦੀ ਕਥਾ ਕਰ ਚੁੱਕੇ ਹਨ। ਜੇ ਵਾਰ-ਵਾਰ ਆਪਾਂ ਉਹੀ ਗੱਲ ਕਰੀਏ, ਮੈਂ ਕਿਸੇ ਹੋਰ ਪਾਸੇ ਨੂੰ ਚੱਲ ਪਵਾਂ, ਉਹਨਾਂ ਨੇ ਇੱਕ ਪੱਖ ਰੱਖਿਆ ਏ, ਮੈਂ ਵੀ ਦੂਜੇ ਪੱਖ ਤੇ ਆ ਜਾਵਾਂ, ਬਾਤ ਨਹੀਂ ਬਣੇਗੀ।
ਪਾਏ ਵਾਸਤੇ ਅਸੀਂ ਤਾਂ ਬੜੇ ਰੋਕੇ ਤੇ, ਹੰਝੂ ਸੁੱਕਦੇ ਅੱਖਾਂ ਦੇ ਵਿੱਚੋਂ ਚੋਕੇ ਤੇ, ਤੂੰ ਤਾਂ ਰੱਬ ਬਣ ਹੋਇਆ ਸਾਡੇ ਤੇ ਆਣ ਕੇ, ਸਾਡੀ ਝੋਲੀ ਵਿੱਚ ਪਾ ਦੇ, ਸਾਡੀ ਝੋਲੀ ਵਿੱਚ ਪਾ ਦੇ ਖੁਸ਼ੀਆਂ।
ਤਾਂ ਬਾਪੂ, ਤੇਰੇ ਵਾਸਤੇ ਕਹਿੰਦੇ ਸਿਹਤਯਾਬ ਹੋਵੇਗਾ ਤੇ ਜਵਾਨ ਹੋਵੇਗਾ। ਕਿੱਥੇ ਹੈ ਪ੍ਰਸ਼ਾਦ? ਦੇ ਬੇਟਾ ਮੈਨੂੰ। ਕਹਿੰਦਾ ਬਾਪੂ, ਰੀਠੇ ਦੇ ਦਰਖਤ ਤੇ ਨਜ਼ਰ ਪਾ ਦੇਵੇ, ਉਹਨਾਂ ਨੂੰ ਮਿੱਠੇ ਕਰ ਦਿੰਦਾ ਏ। ਬੇਟਾ ਲਿਆ ਖੋਲ੍ਹ। ਇਹਨੇ ਗੰਢ ਖੋਲ੍ਹੀ। ਜਦੋਂ ਅੱਜ ਵਾਲੇ ਪੋਲੀਥੀਨ ਤੇ ਨਹੀਂ ਸਨ, ਜਦੋਂ ਉਹ ਛੰਨੇ ਕੌਲੀ ਵਿੱਚੋਂ, ਖੱਦਰ ਦੇ ਪੂਣਿਆਂ ਵਿੱਚੋਂ ਉਹ ਬਾਹਰ ਕੱਢੀ।
ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਤਿਸ ਡਿਠੇ ਸਭ ਦੁੱਖ ਜਾਇ। ਕੇ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਖਾਲਸਾ ਜੀ ਬੋਲੋ ਜੀ। ਆਪ ਜੀਆਂ ਦੇ ਸਿੱਖਾਂ ਦਾ।
ਝਾੜੂ ਦੀ ਸੇਵਾ ਕਰਨ ਵਾਲੀਆਂ ਬੀਬੀਆਂ ਚੋਂ ਹਰਦੀਪ ਕੌਰ ਜੀ, ਮਾਣਿਕ ਕੌਰ, ਮੁਸਕਾਨ ਕੌਰ, ਪਰਮਜੀਤ ਕੌਰ, ਹਰਜੀਤ ਕੌਰ।
ਪਤਾ ਨਹੀਂ ਉਹ ਵੱਟ ਵਿੱਚ ਕੀ ਨੀ ਸਕਦੇ, ਪਤਾ ਨਹੀਂ ਉਹ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਕਹਿਣਾ ਮੇਰਾ ਰੋਗ ਰਜਾਈਆਂ ਦਾ ਓਦਨ ਨਾਗਨ ਆਪਣੀ ਤੇ ਈਆਂ ਸੱਚ
ਬੋਲੇ ਸੋ ਨਿਹਾਲ।
ਚੱਕਰ ਦੀ ਸ਼ਾਨ। ਆਦਿ ਸੱਚ, ਜੁਗਾਦਿ ਸੱਚ। ਵਾਹਿਗੁਰੂ। ਬਾਟੇ ਵਾਲਾ ਅੰਮ੍ਰਿਤ ਪੀ, ਇੱਕ ਘੁੱਟ
ਨਗਰ ਕੀਰਤਨ ਵਿੱਚ।
ਪਾ ਲਿਆ, ਪਾ ਲਿਆ, ਪਾ ਲਿਆ।
ਅਕਾਲ। ਹਾਂਜੀ ਹਾਂਜੀ, ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ।
ਆ ਮੈਂ ਫੋਟੋ ਭੇਜ ਦਿੰਦਾ।
ਸਤਿ ਸ੍ਰੀ ਅਕਾਲ। ਆ ਜਾਓ, ਆ ਜਾਓ, ਗਾਂਹ ਆ ਜਾਓ।
ਭਾਜੀ ਆ ਜਾਓ, ਇੱਧਰ ਦੇਖਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਪੁਰਬ ਮਨਾਏ ਜਾ ਰਹੇ ਨੇ, ਦੀਵਾਨ ਸਜਾਏ ਜਾ ਰਹੇ ਨੇ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਨਕੋਦਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹਾਂਗਾ ਵੀ ਕੇਵਲ ਨਕੋਦਰ ਦੇ ਵਿੱਚ ਨਹੀਂ ਪਿਆਰੇ ਵੀਰ, ਆਲ ਵਰਲਡ ਵਿੱਚ ਜਿੱਥੇ ਵੀ ਸਿੱਖ ਸੰਗਤਾਂ ਵਸਦੀਆਂ ਆ, ਉਹ ਲਗਾਤਾਰਤਾ ਵਿੱਚ ਇਹ ਜਿਹੜੇ ਪ੍ਰਕਾਸ਼ ਪੁਰਬ ਆ, ਉਹਨਾਂ ਨੂੰ ਬੜੀ ਚੜ੍ਹਦੀ ਕਲਾ ਨਾਲ, ਬੜੇ ਉਤਸ਼ਾਹ, ਚਾਅ, ਉਮਾਹ ਨਾਲ ਮਨਾ ਰਹੇ ਆ। ਜਿੱਥੇ ਵੀ ਦੇਸ਼ ਦੁਨੀਆ ਵਿੱਚ ਕੋਈ ਵੀ ਵਸਦਾ ਨਾ ਸਿੱਖ, ਉੱਥੇ ਮਨਾ ਰਹੇ ਆ। ਤੇ ਨਕੋਦਰ ਵਾਲਿਆਂ ਦਾ ਜਿਹੜਾ, ਸਿੰਘ ਸਭਾ ਵਾਲਿਆਂ ਦਾ ਜਿਹੜਾ ਉੱਦਮ ਆ, ਇਹਨੂੰ ਮੈਂ ਕਹਾਂਗਾ ਵੀ ਇਹ ਵਧਾਈ ਦੇ ਪਾਤਰ ਆ, ਸ਼ਲਾਘਾਯੋਗ ਆ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਗੁਰਪੁਰਬ ਨੂੰ ਮਨਾਇਆ ਨਾ, ਦੇਖੋ ਕਥਾ ਵੀ ਹੋਈ, ਕੀਰਤਨ ਵੀ ਹੋਇਆ, ਢਾਡੀ ਸਿੰਘ ਵੀ ਲੱਗੇ, ਉੱਥੇ ਖੂਨਦਾਨ ਕੈਂਪ ਵੀ ਇਹਨਾਂ ਨੇ ਲਾਇਆ। ਪ੍ਰਬੰਧਕਾਂ ਨੇ ਜਿੱਦਾਂ ਵਧੀਆ ਇਹਨਾਂ ਨੇ ਪ੍ਰਬੰਧ ਕੀਤਾ ਆ, ਉਹ ਕੌਮ ਨੂੰ ਇਹਦੀ ਲੋੜ ਆ, ਕਿਉਂਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ। ਇੱਥੇ ਮਨੁੱਖਤਾ ਲਈ ਜਿਹੜਾ ਕਰਨਾ ਨਾ ਗੁਰੂ ਨਾਨਕ ਦਾ ਸਿਧਾਂਤ ਆ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਾਰੇ ਪ੍ਰਬੰਧਕ ਜਨ, ਇੱਥੋਂ ਦੀਆਂ ਸੰਗਤਾਂ ਵਧਾਈ ਦੀਆਂ ਪਾਤਰ ਆ। ਮੈਂ ਇਹਨਾਂ ਨੂੰ ਇਹ ਕਹਾਂਗਾ ਕਿ ਤੁਹਾਨੂੰ ਬਹੁਤ ਬਹੁਤ ਬਾਹਲੀਆਂ ਬਾਹਲੀਆਂ ਵਧਾਈਆਂ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਦੇਖੋ, ਮੈਸੇਜ ਤਾਂ ਨਹੀਂ ਮੈਂ ਦੇਣ ਜੋਗਾ ਹੋਇਆ, ਉਹ ਤਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਹੀ ਕੌਮ ਨੂੰ ਸੰਦੇਸ਼ ਦੇ ਸਕਦੇ ਆ। ਹਾਂ, ਬੇਨਤੀ ਇੰਨੀ ਜ਼ਰੂਰ ਆ ਬਈ ਜਿਹੜਾ ਅਸੀਂ ਗੁਰਪੁਰਬ ਮਨਾਉਂਦੇ ਆ ਨਾ, ਜਿੱਥੇ ਵੀ ਆਪਾਂ ਜਦੋਂ ਵੀ ਕਦੀ ਮਨਾਉਂਦੇ ਆ, ਉਹਦੇ ਵਿੱਚ ਜਿੱਥੇ ਮੈਂ ਦੇਖ ਰਿਹਾ ਬਈ ਬੱਚਿਆਂ ਦੀ, ਨੌਜਵਾਨਾਂ ਦੀ ਗਿਣਤੀ ਜਿੱਥੇ ਸਾਨੂੰ ਚਾਹੀਦੀ ਆ, ਉੱਥੇ ਸਾਨੂੰ ਬਾਕੀ ਵੀ ਕਮਿਊਨਿਟੀਆਂ ਨੂੰ ਨਾਲ ਲੈ ਕੇ ਇਹ ਕਾਰਜ ਕਰਨੇ ਚਾਹੀਦੇ ਆ, ਕਿਉਂਕਿ ਗੁਰੂ ਨਾਨਕ ਦਾ ਜਿਹੜਾ ਧਰਮ ਆ, ਇਹ ਇਕੱਲਾ ਸਿੱਖਾਂ ਦਾ ਨਹੀਂ। ਆਪਾਂ ਨੂੰ ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਜਿੰਨੇ ਵੀ ਆਪਾਂ ਪੰਜਾਬੀ ਹੈਗੇ ਆ ਨਾ, ਜਿੰਨੇ ਵੀ ਪੰਜਾਬੀ ਆ, ਆਪਣੀ ਭਾਈਚਾਰਕ ਸਾਂਝ ਵੀ ਚਾਹੀਦੀ ਆ, ਉਹਨਾਂ ਸਾਰਿਆਂ ਨੂੰ ਵੀ ਸਤਿਕਾਰ ਦੇਣਾ ਚਾਹੀਦਾ ਆ। ਇਹੀ ਆ ਵੀ ਆਪਾਂ ਇਕੱਠੇ ਹੋ ਕੇ ਰਲ ਮਿਲ ਕੇ ਇਹ ਪਾਵਨ ਦਿਹਾੜਿਆਂ ਨੂੰ ਮਨਾਈਏ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਜੋ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਤਿਨਾਂ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਭਾ ਨਕੋਦਰ ਵਿਖੇ ਜੋ ਪਰਸੋਂ ਦੇ ਰੋਜ਼ ਤੋਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਗੁਰਬਾਣੀ ਅਖੰਡ ਜਾਪ ਪ੍ਰਾਰੰਭ ਹੋਏ ਸੀ, ਅੱਜ ਸਤਿਗੁਰਾਂ ਦੀ ਕਿਰਪਾ ਹੋਈ ਹੈ। 5 ਤਰੀਕ ਵਾਲੇ ਦਿਨ ਪਾਵਨ ਗੁਰਬਾਣੀਆਂ ਦੇ ਭੋਗ ਸੰਪੂਰਨ ਹੋਏ ਹੈ। ਉਪਰੰਤ ਪਵਿੱਤਰ ਗੁਰਬਾਣੀ ਦਾ ਕੀਰਤਨ, ਇਤਿਹਾਸ ਦੀ ਕਥਾ ਵਿਚਾਰ, ਭਾਈ ਸਾਹਿਬ ਭਾਈ ਬਿਮਲਪ੍ਰੀਤ ਸਿੰਘ ਖਾਲਸਾ ਗਿਆਨੀ ਜੀ ਹੁਣਾਂ ਨੇ ਢਾਡੀ ਵਾਰਾਂ ਸੁਣਾ ਕਰਕੇ, ਇਤਿਹਾਸ ਸੁਣਾ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਬਹੁਤ ਸੰਗਤਾਂ ਨੇ ਇਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਜਿਨ੍ਹਾਂ ਮਾਈਆਂ ਬੀਬੀਆਂ ਨੇ ਪ੍ਰਭਾਤ ਫੇਰੀ ਦੇ ਵਿੱਚ ਸੇਵਾ ਨਿਭਾਈ ਹੈ, ਹੋਰ ਜਿਨ੍ਹਾਂ ਨੇ ਨਗਰ ਕੀਰਤਨ ਦੇ ਵਿੱਚ ਜਿੰਨੀਆਂ ਵੀ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ, ਸਾਰਿਆਂ ਦੀਆਂ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਕੀਤਾ ਗਿਆ। ਸਾਰਿਆਂ ਨੂੰ ਪਾਵਨ ਸਿਰੋਪਾਉ ਦਿੱਤੇ ਗਏ ਹੈ। ਤੋ ਇਹ ਪ੍ਰੋਗਰਾਮ ਜਿਹੜਾ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੁਣ ਸੰਪੂਰਨ ਹੋਇਆ ਹੈ। ਤੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਕਿਰਪਾ ਸਦਕਾ ਗੁਰਦੁਆਰਾ ਸਿੰਘ ਸਭਾ ਨਕੋਦਰ ਵਿਖੇ ਇਹ ਹਰ ਸਾਲ ਹੀ ਸਾਲਾਨਾ ਸਮਾਗਮ ਕਰਵਾਏ ਜਾਂਦੇ ਆ। ਸੰਗਤਾਂ ਨੂੰ ਬੇਨਤੀ ਹੈ ਭਾਈ, ਜੋ ਸਤਿਗੁਰਾਂ ਦੀ ਸਿੱਖਿਆ ਹੈ, ਜਾਗਤ ਜੋਤ ਜਪੈ ਨਿਸਬਾਸੁਰ, ਏਕ ਬਿਨਾ ਮਨ ਨੈਕ ਨਾ ਆਨੈ। ਤੋ ਜੋ ਸਤਿਗੁਰੂ ਜੀ ਬਚਨ ਕਰਦੇ, ਇੱਕ ਤੋਂ ਬਿਨਾਂ ਕਿਸੇ ਹੋਰ ਨੂੰ ਨਮਸਕਾਰ ਨਹੀਂ ਕਰਨੀ। ਇਹ ਵੱਡਾ ਸਤਿਗੁਰਾਂ ਦਾ ਸਿਧਾਂਤ ਹੈ। ਆਪਾਂ ਇਸ ਦਿਨ ਇਹੀ ਸਿੱਖਿਆ ਲੈ ਕੇ ਜਾਈਏ ਵੀ ਸਤਿਗੁਰਾਂ ਦਾ ਪਾਵਨ ਵੱਡਾ ਸਿਧਾਂਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਤੋਂ ਬਿਨਾਂ ਸਾਡੇ ਸਾਹਮਣੇ ਹੋਰ ਕਿਸੇ ਦਾ ਸਾਡਾ ਕਿਸੇ ਸਾਹਮਣੇ ਸੀਸ ਨਾ ਝੁਕੇ। ਇਹ ਸਤਿਗੁਰਾਂ ਦੀ ਪਾਵਨ ਸਿੱਖਿਆ ਸਿਧਾਂਤ ਹੈ, ਆਪਾਂ ਨੂੰ ਦ੍ਰਿੜ ਕਰਨਾ ਚਾਹੀਦਾ ਹੈ। ਤੋ ਮਹਾਰਾਜ ਜੀਆਂ ਨੇ ਕਿਰਪਾ ਕੀਤੀ ਹੈ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।